ਹਾਂਜੀ, ਨਮਸਕਾਰ ਜੀ। ਸਭ ਤੋਂ ਪਹਿਲੇ ਤਾਂ ਮੈਂ ਇਹੀ ਦੱਸਾਂਗੀ ਕਿ ਸਰਦੀਆਂ ਦੀ ਰੁੱਤ ਔਰ ਜਿਹੜਾ ਧੁੰਦ ਵੀ ਜਿਵੇਂ ਪੈਣੀ ਸ਼ੁਰੂ ਹੋ ਜਾਂਦੀ ਹੈ ਔਰ ਨਾਲ ਹੀ ਦੇਖੀ ਜਾਈਏ ਤਾਂ ਅੱਜ ਦੇ ਦਿਨਾਂ ਦੇ ਵਿੱਚ ਜਿਹੜੇ ਐਕਸੀਡੈਂਟ ਦੇ ਕਾਜ਼ਿਜ਼ ਜਿਹੜੇ ਬਹੁਤ ਹੁੰਦੇ ਨੇ ਔਰ ਜਿਹਦੇ ਕਰਕੇ ਬੜੀਆਂ ਜਿਹੜੀਆਂ ਜਾਨਾਂ ਨੇ ਉਹ ਚਲੀਆਂ ਜਾਂਦੀਆਂ ਨੇ। ਔਰ ਉਹਦਾ ਇੱਕ ਜਿਹੜਾ ਮੇਨ ਕਾਰਨ ਮੈਂ ਮੰਨਨੀ ਆ ਕਿ ਦੇਖੋ, ਸਪੀਡ ਤਾਂ ਹੋ ਸਕਦੀ ਹੈ ਕਿ ਸਪੀਡ ਵੀ ਆਪਾਂ ਨਿਯੰਤਰਿਤ ਨਹੀਂ ਕਰਦੇ, ਲੇਕਿਨ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਿਵੇਂ ਵੱਡਾ ਹਾਈਵੇ ਹੈ ਤਾਂ ਉੱਥੇ ਜਿਹੜੇ ਪਸ਼ੂ ਜਿਹੜੇ ਨੇ ਉਹ ਕਈ ਵਾਰੀ ਰਸਤੇ 'ਚ ਹੀ ਬੈਠੇ ਹੁੰਦੇ ਨੇ ਜਾਂ ਕਈ ਵਾਰੀ ਉਹ ਰਸਤਾ ਕ੍ਰੋਸ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਹਨੇਰਾ ਹੋਣ ਕਰਕੇ ਰਾਤ ਨੂੰ ਉਹ ਨਜ਼ਰ ਵੀ ਨਹੀਂ ਆਉਂਦੇ ਕਿ ਪਸ਼ੂ ਕੋਲ ਖੜਾ ਹੈ ਜਾਂ ਕੋਲੋਂ ਕ੍ਰੋਸ ਕਰ ਰਿਹਾ ਹੈ। ਤਾਂ ਉਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੀ ਸੁਸਾਇਟੀ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਇੱਥੇ ਜਿਹੜੇ ਪਸ਼ੂਆਂ ਵਾਸਤੇ ਰਿਫਲੈਕਟਰ ਜਿਹੜੇ ਨੇ ਅਰੇਂਜ ਕਰਵਾਏ ਗਏ ਨੇ ਔਰ ਉਹਨਾਂ ਨੂੰ ਅਸੀਂ ਇੱਥੇ ਉਹਨਾਂ ਦੇ ਡਾਲ ਰਹੇ ਹਾਂ ਤਾਂ ਕਿ ਰਾਤ ਨੂੰ ਜਦੋਂ ਲਾਈਟਸ ਨਹੀਂ ਹੁੰਦੀ ਰੋਡ ਦੇ ਉੱਤੇ ਜਾਂ ਕੋਈ ਧੁੰਦ ਦਾ ਮੌਸਮ ਹੁੰਦਾ ਹੈ ਜਾਂ ਹਨੇਰਾ ਹੁੰਦਾ ਹੈ, ਤਾਂ ਉੱਥੇ ਜਿਹੜਾ ਇਹ ਆਉਣ ਵਾਲੇ ਵਹੀਕਲਾਂ ਨੂੰ ਪਤਾ ਲੱਗ ਜਾਏ ਕਿ ਸਾਹਮਣੇ ਜਿਹੜਾ ਕੋਈ ਪਸ਼ੂ ਖੜਾ ਹੈ। ਔਰ ਰਿਫਲੈਕਟਰ ਜਿਹੜਾ ਇਹ ਉਹ ਕਿਤੇ ਨਾ ਕਿਤੇ ਜਿਹੜਾ ਇਹ ਇਸ ਚੀਜ਼ ਨੂੰ ਬਚਾਉਣ ਦਾ ਬੜਾ ਵੱਡਾ ਵਧੀਆ ਜਿਹੜਾ ਉਪਰਾਲਾ ਹੋ ਸਕਦਾ ਹੈ। ਔਰ ਇਹਦੇ ਨਾਲ ਕੁਝ ਜਿਹੜੇ ਨੇ ਵਹੀਕਲਸ ਵਾਸਤੇ ਵੀ ਰਿਫਲੈਕਟਰ ਪ੍ਰੋਵਾਈਡ ਕਰਵਾਏ ਗਏ ਨੇ ਸਾਡੇ ਸੁਸਾਇਟੀ ਵੱਲੋਂ, ਤਾਂ ਉਹ ਵੀ ਜਿਹੜਾ ਇਹ ਅਸੀਂ ਰਿਫਲੈਕਟਰ ਜਿਹੜੇ ਵਹੀਕਲਸ ਤੇ ਵੀ ਲਗਾਵਾਂਗੇ, ਕਿਉਂਕਿ ਕਈ ਵਾਰ ਜਿਹੜੀ ਟਰਾਲੀਆਂ ਹੁੰਦੀਆਂ ਨੇ ਜਾਂ ਕਈ ਵਾਰੀ ਸਾਈਕਲ ਹੀ ਕ੍ਰੋਸ ਕਰਦਾ ਹੁੰਦਾ ਹੈ, ਤਾਂ ਉਹਨਾਂ ਦੇ ਪਿੱਛੇ ਲਾਈਟਸ ਦਾ ਅਰੇਂਜ ਨਹੀਂ ਹੁੰਦਾ ਔਰ ਕਾਫੀ ਉਹਨਾਂ ਤੇ ਜਿਹੜਾ ਸਮਾਨ ਵੀ ਲੱਦਿਆ ਹੁੰਦਾ ਹੈ, ਜਿਹਦੇ ਕਰਕੇ ਉਹ ਵੀ ਕਿਤੇ ਨਾ ਕਿਤੇ ਐਕਸੀਡੈਂਟ ਦਾ ਕਾਜ਼ ਬਣਦੇ ਨੇ। ਤਾਂ ਪਿੱਛੇ ਰਿਫਲੈਕਟਰ ਲੱਗਿਆ ਹੋਣ ਕਰਕੇ ਜਿਹੜਾ ਇਹ ਆਉਣ ਜਾਣ ਵਾਲੀ ਗੱਡੀਆਂ ਨੂੰ ਪਤਾ ਲੱਗਦਾ ਕਿ ਅੱਗੇ ਸਾਡੇ ਕੋਈ ਵਹੀਕਲ ਚੱਲ ਰਿਹਾ ਹੈ।
ਫਾਜ਼ਿਲਕਾ ਇਲਾਕੇ ਦੇ ਕਿਹੜੀ ਕਿਹੜੀ ਜਗ੍ਹਾ ਸ਼ਨਾਖਤ ਕੀਤੀ ਗਈ ਜਿੱਥੇ ਇਸ ਤਰੀਕੇ ਦੇ ਪਸ਼ੂ ਬਹੁਤ ਜ਼ਿਆਦਾ ਪਾਏ ਜਾਂਦੇ ਨੇ?
ਇੱਕ ਤਾਂ ਆਪਾਂ ਦੇਖ ਸਕਦੇ ਹਾਂ ਕਿ ਸ਼ਿਵਪੁਰੀ ਰੋਡ ਵਾਲੀ ਸਾਈਡ ਤੇ, ਇਸ ਤੋਂ ਇਲਾਵਾ ਜਿਹੜੇ ਮਲੋਟ ਚੌਂਕ ਔਰ ਮੁਲਤਾਨੀ ਚੁੰਗੀ ਵਾਲੇ ਪਾਸੇ ਵੀ, ਜਿਹੜਾ ਰੇਗਰ ਚੌਂਕ ਵਾਲੇ ਸਾਈਡ ਤੇ ਵੀ ਜਿਹੜੇ ਪਸ਼ੂ ਜਿਹੜੇ ਨੇ ਉਹ ਆਲਮੋਸਟ ਜਿਹੜੇ ਨੇ ਸੜਕਾਂ ਤੇ ਘੁੰਮਦੇ ਰਹਿੰਦੇ ਨੇ ਔਰ ਜੋ ਐਕਸੀਡੈਂਟ ਦਾ ਕਾਜ਼ ਬਣਦੇ ਨੇ।
ਕਿੰਨੇ ਕੁ ਰਿਫਲੈਕਟਰ ਮੁਹੱਈਆ ਕਰਵਾਏ ਜਾਣਗੇ ਤੁਹਾਡੇ ਵੱਲੋਂ?
ਦੇਖੋ, ਸਾਡੀ ਸੁਸਾਇਟੀ ਵੱਲੋਂ ਜਿਹੜਾ ਮੈਕਸਿਮਮ ਜਿਹੜੇ ਰਿਫਲੈਕਟਰ ਅਸੀਂ ਬਣਵਾਏ ਨੇ ਔਰ ਜਿੱਥੇ ਜਿੱਥੇ ਸਾਡੀ ਪਹੁੰਚ ਹੋਏਗੀ, ਸਭ ਜਗ੍ਹਾ ਤੇ ਪਹੁੰਚ ਕੇ ਉਹਨਾਂ ਨੂੰ ਜਿਹੜੇ ਪਸ਼ੂਆਂ ਨੂੰ ਜਿਹੜੇ ਰਿਫਲੈਕਟਰ ਡਾਲੇ ਜਾਣਗੇ।